ਨਾ ਕਿਸੇ ਨਾਲ ਦੋਸਤੀ, ਨਾ ਕਿਸੇ ਨਾਲ ਵੈਰ। ਚਰਨ ਘਾਟ ਵਾਲੇ ਮਸਲੇ ਤੇ ਕੋਈ ਵੀ ਨਹੀਂ ਬੋਲਿਆ। ਨਾਨਕਸਰੀਏ, ਬਾਬਾ ਜੋਨੀ, ਬਾਬਾ ਪਾਲਾ ਸਿੰਘ ਘੜਿਆਲ ਵਾਲੇ, ਭੁੱਚੋਂ ਵਾਲੇ, ਟਕਸਾਲਾਂ ਵਾਲੇ, ਸ਼੍ਰੋਮਣੀ ਕਮੇਟੀ ਵਾਲੇ, ਦਰਬਾਰ ਸਾਹਿਬ ਦੇ ਜਥੇਦਾਰ ਅਤੇ ਪੜ੍ਹੇ ਲਿਖੇ ਮਹਾਨ ਸੰਤ ਬਾਬੇ ਸਭ ਚੁੱਪ ਗੜੁੱਪ ਕਿਉਂ? ਇਹ ਗੱਲ ਸਾਂਝੀ ਕੀਤੀ ਹੈ ਜੀ ਪੰਜਾਬੀ ਕੋਮੇਡੀ ਕਲਾਕਾਰ ਗੁਰਤੇਜ ਚਿੱਤਰਕਾਰ ਜੀ ਨੇ ਆਪਣੇ ਫੇਸਬੁੱਕ ਪੇਜ ਦੇ ਉੱਤੇ। ਗੁਰਤੇਜ ਚਿੱਤਰਕਾਰ ਜੀ ਨੇ ਕੁਝ ਘੰਟੇ ਪਹਿਲਾਂ ਆਪਣੇ ਫੇਸਬੁੱਕ ਪੇਜ ਦੇ ਉੱਤੇ baba balwinder singh ਚਰਨ ਘਾਟ ਵਾਲਿਆਂ ਦੀ ਫੋਟੋ ਸਾਂਝੀ ਕੀਤੀ ਹੈ ਤੇ ਨਾਲ ਉਹਨਾਂ ਨੇ ਆਹ ਕੈਪਸ਼ਨ ਲਿਖਿਆ ਹੋਇਆ। ਜੇ ਤੁਸੀਂ ਇਸ ਪੋਸਟ ਨੂੰ ਪੜ੍ਹਨਾ ਚਾਹੁੰਦੇ ਹੋ, ਮੈਂ ਇਹਦਾ ਲਿੰਕ ਡਿਸਕ੍ਰਿਪਸ਼ਨ ਤੇ ਦਿੱਤਾ ਹੋਇਆ ਹੈ, ਤੁਸੀਂ ਉੱਤੇ ਕਲਿੱਕ ਕਰਕੇ ਇਸ ਪੋਸਟ ਨੂੰ ਪੜ੍ਹਨਾ ਚਾਹੋ ਤਾਂ ਪੜ੍ਹ ਸਕਦੇ ਹੋ। ਗੁਰਤੇਜ ਚਿੱਤਰਕਾਰ ਜੀ ਦੀ ਇਸ ਪੋਸਟ ਦੇ ਨਾਲ ਮੈਂ ਇੱਕ ਗੱਲ ਹੋਰ ਐਡ ਕਰਨਾ ਚਾਹੁੰਦਾ ਹਾਂ। ਜਿਹੜੀ ਜਥੇਬੰਦੀਆਂ ਬੇਅਦਬੀ ਕਰਨ ਵਾਲਿਆਂ ਦਾ ਸੌਦਾ ਲਾਉਂਦੀਆਂ ਹਨ ਜਾਂ ਬੇਅਦਬੀ ਕਰਨ ਵਾਲਿਆਂ ਦੇ ਵਿਰੁੱਧ ਬੋਲਦੀਆਂ ਹਨ, ਆਵਾਜ਼ ਬੁਲੰਦ ਕਰਦੀਆਂ ਹਨ, ਉਹ ਜਥੇਬੰਦੀਆਂ ਵੀ ਇਸ ਸਮੇਂ ਚੁੱਪ ਕਿਉਂ ਹਨ? ਆ ਪਿੱਛੇ ਜੇ ਦੇਖਣ ਨੂੰ ਮਿਲਿਆ ਸੀਗਾ, ਇੱਕ ਪਖੰਡੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਭੱਦੀ ਸ਼ਬਦਾਵਲੀ ਵਰਤੀ ਸੀ ਤੇ ਸਿੰਘਾਂ ਨੇ ਉਹਦਾ ਸੌਦਾ ਲਾਇਆ ਸੀ। ਪਖੰਡੀ ਨੇ ਗਲਤ ਬੋਲਿਆ, ਸਿੰਘਾਂ ਨੇ ਆਪਣੀ ਕਾਰਵਾਈ ਕੀਤੀ, ਪਰ ਉਹ ਜਥੇਬੰਦੀਆਂ ਇਸ ਮਸਲੇ ਤੇ ਚੁੱਪ ਕਿਉਂ ਹਨ? ਇਹ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ। ਗੁਰਤੇਜ ਚਿੱਤਰਕਾਰ ਜੀ ਨੇ ਇਸ ਪੋਸਟ ਦੇ ਵਿੱਚ ਇਹ ਗੱਲ ਵੀ ਲਿਖੀ ਹੈ ਕਿ ਜੇ ਤੁਸੀਂ ਹੁਣ ਵੀ ਨਾ ਬੋਲੇ ਤਾਂ ਤੁਹਾਡੀ ਆਉਣ ਵਾਲੀ ਨਸਲਾਂ ਗੁੰਗੀਆਂ ਪੈਦਾ ਹੋਣਗੀਆਂ। ਔਰ ਇਹ ਕਿਤੇ ਨਾ ਕਿਤੇ ਸਾਨੂੰ ਦੇਖਣ ਨੂੰ ਵੀ ਮਿਲ ਰਿਹਾ ਹੈ। ਤੁਹਾਨੂੰ ਯਾਦ ਹੋਵੇਗਾ, ਕੁਝ ਦਿਨ ਪਹਿਲਾਂ ਮੈਂ ਇੱਕ ਪੋਸਟ ਸਾਂਝੀ ਕੀਤੀ ਸੀ ਕਿ ਕਿਸ ਤਰੀਕੇ ਦੇ ਨਾਲ Amazon ਦੇ ਉੱਤੇ ਗੁਟਕਾ ਸਾਹਿਬ ਸੇਲ ਕੀਤੇ ਜਾ ਰਹੇ ਹਨ, ਸੈਂਚੀਆਂ ਸੇਲ ਕੀਤੀਆਂ ਜਾ ਰਹੀਆਂ ਹਨ। ਇਸ ਵੀਡੀਓ ਨੂੰ 20,000 ਤੋਂ ਵੱਧ ਵੀਰਾਂ ਭੈਣਾਂ ਨੇ ਸਾਂਝਾ ਕੀਤਾ ਹੈ। ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਸ ਵੀਡੀਓ ਨੂੰ ਸ਼ੇਅਰ ਕੀਤਾ। ਪਰ ਕਿਸੇ ਵੀ ਪ੍ਰਚਾਰਕ ਨੇ, ਕਿਸੇ ਵੀ ਜਥੇਬੰਦੀ ਨੇ, ਕਿਸੇ ਵੀ ਵਿਦਵਾਨ ਨੇ ਇਸ ਮੈਟਰ ਦੇ ਉੱਤੇ ਆਪਣੀ ਆਵਾਜ਼ ਬੁਲੰਦ ਨਹੀਂ ਕੀਤੀ, ਕਿਸੇ ਨੇ ਵੀ ਨਹੀਂ ਬੋਲਿਆ। ਮੇਰੇ ਤੱਕ ਤਾਂ ਕੋਈ ਵੀਡੀਓ ਨਹੀਂ ਪਹੁੰਚੀ ਕਿ ਜੇ ਕਿਸੇ ਨੇ ਇਸ ਬਾਰੇ ਬੋਲਿਆ ਹੋਵੇ ਕਿ ਆਹ ਕੁਝ ਹੋ ਰਿਹਾ ਹੈ। ਜਾਂ ਤਾਂ ਸਾਡੀ ਜਥੇਬੰਦੀਆਂ, ਸਾਡੇ ਪ੍ਰਚਾਰਕ ਇਸ ਚੀਜ਼ ਨੂੰ ਸਹੀ ਮੰਨਦੇ ਹਨ ਕਿ ਇਸ ਤਰੀਕੇ ਦੇ ਨਾਲ ਆਨਲਾਈਨ ਗੁਟਕਾ ਸਾਹਿਬ ਜਿਹੜਾ ਹੈ ਉਹ ਸੇਲ ਕੀਤਾ ਜਾ ਸਕਦਾ ਹੈ। ਬਾਕੀ ਵਿਸਥਾਰਪੂਰਵਕ ਜੇ ਤੁਸੀਂ ਜਾਣਨਾ ਚਾਹੁੰਦੇ ਹੋ, ਮੈਂ ਇਸ ਵੀਡੀਓ ਦਾ ਲਿੰਕ ਵੀ ਡਿਸਕ੍ਰਿਪਸ਼ਨ ਦਿੱਤਾ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਤੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਕਹਿਣ ਦਾ ਭਾਵ ਇਹੀ ਹੈ ਕਿ ਸਾਡੇ ਵਿਦਵਾਨ, ਸਾਡੇ ਪ੍ਰਚਾਰਕ, ਸਾਡੀ ਜਥੇਬੰਦੀਆਂ ਹੋ ਰਹੀ ਬੇਅਦਬੀਆਂ ਦੇ ਉੱਤੇ ਕਿਉਂ ਨਹੀਂ ਬੋਲਦੀ? ਤੇ ਦੂਜੀ ਗੱਲ ਮੈਂ ਪੁੱਛਣਾ ਚਾਹੁੰਦਾ ਹਾਂ ਉਹਨਾਂ ਪ੍ਰਬੰਧਕਾਂ ਨੂੰ ਜੋ ਕਿ ਇਹਨਾਂ ਪ੍ਰਚਾਰਕਾਂ ਨੂੰ ਦੀਵਾਨਾਂ ਦੇ ਵਿੱਚ ਬੁਲਾਉਂਦੇ ਹਨ, ਪ੍ਰੋਗਰਾਮਾਂ ਦੇ ਵਿੱਚ ਬੁਲਾਉਂਦੇ ਹਨ, ਕਿ ਜਿਹੜੇ ਪ੍ਰਚਾਰਕ ਅਤੇ ਵਿਦਵਾਨ ਸੱਚ ਬੋਲ ਕੇ ਰਾਜੀ ਨਹੀਂ, ਤੁਸੀਂ ਇਹੋ ਜਿਹਿਆਂ ਨੂੰ ਬੁਲਾ ਕੇ ਕਿਉਂ ਖੁਸ਼ ਹੋ? ਤੁਸੀਂ ਇਹ ਚਾਹੁੰਦੇ ਹੋ ਕਿ ਸੱਚ ਲੋਕਾਂ ਦੇ ਸਾਹਮਣੇ ਨਾ ਆਵੇ, ਸੱਚ ਲੁਕਿਆ ਰਹੇ, ਇਸ ਕਰਕੇ ਤੁਸੀਂ ਇਹੋ ਜਿਹੇ ਪ੍ਰਚਾਰਕਾਂ ਨੂੰ ਬੁਲਾਉਂਦੇ ਹੋ। ਜਿਹੜੇ ਪ੍ਰਚਾਰਕ ਸੱਚ ਦੀ ਗੱਲ ਕਰਦੇ ਹਨ, ਉਹਨਾਂ ਦੇ ਤੁਸੀਂ ਪ੍ਰੋਗਰਾਮ ਕੈਂਸਲ ਕਰ ਦਿੰਦੇ ਹੋ। ਪਿੱਛੇ ਜਿਹੇ ਇੱਕ ਪ੍ਰਚਾਰਕ ਨੇ ਕਿਹਾ ਸੀਗਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਕਰਾਂਗਾ, ਤਾਂ ਪ੍ਰਬੰਧਕਾਂ ਨੇ ਕਿਹਾ ਕਿ ਅਸੀਂ ਤੁਹਾਡਾ ਦੀਵਾਨ ਨਹੀਂ ਲਗਵਾਉਣਾ, ਉਹਨਾਂ ਦਾ ਪ੍ਰੋਗਰਾਮ ਕੈਂਸਲ ਕਰ ਦਿੱਤਾ ਗਿਆ।
ਇਹਦਾ ਮਤਲਬ ਪ੍ਰਬੰਧਕ ਨਹੀਂ ਚਾਹੁੰਦੇ ਕਿ ਸੱਚ ਸੰਗਤ ਦੇ ਸਾਹਮਣੇ ਆਵੇ। ਫਿਰ ਅਗਲੀ ਗੱਲ ਕਿ ਸੰਗਤ ਕਿਉਂ ਨਹੀਂ ਬੋਲਦੀ? ਸੰਗਤ ਇਹਨਾਂ ਵਿਦਵਾਨਾਂ ਦਾ ਬਾਈਕਾਟ ਕਿਉਂ ਨਹੀਂ ਕਰਦੀ? ਸੰਗਤ ਇਹਨਾਂ ਪ੍ਰਚਾਰਕਾਂ ਦਾ ਬਾਈਕਾਟ ਕਿਉਂ ਨਹੀਂ ਕਰਦੀ? ਸੰਗਤ ਇਹਨਾਂ ਪ੍ਰਬੰਧਕਾਂ ਦਾ ਬਾਈਕਾਟ ਕਿਉਂ ਨਹੀਂ ਕਰਦੀ ਜੋ ਕਿ ਸੱਚ ਨੂੰ ਪ੍ਰਚਾਰਨ ਨਹੀਂ ਦੇ ਰਹੇ? ਉਹਨਾਂ ਵਿਦਵਾਨਾਂ ਦਾ, ਉਹਨਾਂ ਪ੍ਰਚਾਰਕਾਂ ਦਾ ਬਾਈਕਾਟ ਕਿਉਂ ਨਹੀਂ ਕਰਦੀ ਜੋ ਸੱਚ ਬੋਲ ਕੇ ਰਾਜੀ ਨਹੀਂ? ਇਹ ਬਹੁਤ ਵੱਡੇ ਜਿਹੜੇ ਸਵਾਲ ਹੈ ਉਹ ਖੜ੍ਹੇ ਹੋ ਰਹੇ ਹਨ। ਬਾਕੀ ਤੁਸੀਂ ਗੁਰਤੇਜ ਚਿੱਤਰਕਾਰ ਜੀ ਦੀ ਇਸ ਪੋਸਟ ਨੂੰ ਕਿਵੇਂ ਵੇਖਦੇ ਹੋ? ਤੁਹਾਡੇ ਕੀ ਵਿਚਾਰ ਹਨ? ਤੁਸੀਂ ਆਪਣੇ ਵਿਚਾਰ ਕਮੈਂਟਾਂ ਰਾਹੀਂ ਸਾਂਝੇ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।